ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੁਲਾਈ ਅਤੇ ਅਗਸਤ ਦਾ ਮਹੀਨਾ ਹੁਣੇ ਹੁਣੇ ਜਿਹੜੇ ਜਦੋਂ ਵੀ ਅਪ੍ਰੈਲ ਤੋਂ ਬਾਅਦ ਜਿੱਥੇ ਅਸੀਂ ਆਪਣੇ ਥੋੜ੍ਹਾ ਜਿਹਾ ਮੌਸਮ ਬਦਲਦਾ ਹੈ ਤੇ ਆਪਣੇ ਖਾਸ ਕਰਕੇ ਪ੍ਰਦੇਸ਼ਾਂ ਦੇ ਵਿੱਚ ਵੀ ਮੇਲੇ ਲੱਗਣੇ ਸ਼ੁਰੂ ਹੁੰਦੇ ਹਨ। ਹਰ ਸ਼ਹਿਰ ਦੇ ਵਿੱਚ ਇੱਕ ਪਿੰਡਾਂ ਵਾਲਾ ਮਾਹੌਲ ਬਣ ਜਾਂਦਾ, ਕਿਤੇ ਕੋਈ ਤੀਆਂ ਦਾ ਮੇਲਾ ਲੱਗ ਰਿਹਾ, ਕਿਤੇ ਪੰਜਾਬੀ ਡੇ ਹੋ ਰਿਹਾ, ਕਿਤੇ ਵਿਸਾਖੀ ਮੇਲੇ ਹੋ ਰਹੇ, ਬੜੇ ਮੇਲੇ ਲੱਗਦੇ ਹਨ ਅਤੇ ਲੋਕ ਖੁਸ਼ੀ-ਖੁਸ਼ੀ ਫਿਰ ਉੱਥੇ ਜਾ ਕੇ ਆਪਣੇ ਪੰਜਾਬ ਨੂੰ, ਵਤਨ ਨੂੰ ਯਾਦ ਕਰਦੇ ਹਨ। ਸੋ ਮੈਂ ਇੱਕ ਵਾਰੀ ਫਿਰ ਜਿੱਦਾਂ ਪਿੱਛੇ ਜਿਹੇ ਅਸੀਂ ਵਿਸਾਖੀ ਮੇਲੇ ਪ੍ਰੋਗਰਾਮ ਜਿਹੜੇ ਸੀ ਸਾਰੇ ਅਮਰੀਕਾ ਦੇ ਵਿੱਚ ਬੜੇ ਕਾਮਯਾਬ ਰਹੇ ਅਤੇ ਹੁਣ ਤੀਆਂ ਦੇ ਮੇਲੇ ਵੀ ਚੱਲ ਰਹੇ ਹਨ। ਇੱਕ ਹੋਰ ਬਹੁਤ ਵਧੀਆ ਤੁਹਾਡੇ ਦਿਲਾਂ ਨੂੰ ਛੂਹਣ ਵਾਲਾ ਕਲਾਕਾਰ, ਸੂਫੀਆਨਾ ਰੰਗ ਦੇ ਵਿੱਚ ਤੁਹਾਡੇ ਨਾਲ ਪਰਿਵਾਰਕ ਗੱਲਾਂ ਕਰਨ ਵਾਲਾ ਕਲਾਕਾਰ, ਜਿਸ ਨੇ ਤੁਹਾਨੂੰ ਇੱਦਾਂ ਲੱਗਣਾ ਕਿ ਜਿੱਦਾਂ ਆਪਾਂ ਇੱਕ ਪਰਿਵਾਰ ਦੇ ਵਿੱਚ ਬੈਠ ਕੇ ਸ਼ੋਅ ਦੇਖ ਰਹੇ ਹਾਂ। ਪਰਿਵਾਰਕ ਸ਼ੋਅ ਬੜੇ ਕਦੇ-ਕਦੇ ਹੁੰਦੇ ਨੇ ਪਰਿਵਾਰਕ ਸ਼ੋਅ, ਜਿਸ ਦੇ ਵਿੱਚ ਨੱਚਣ ਟੱਪਣ ਨਹੀਂ ਹੋਏਗਾ। ਨੱਚਣ ਟੱਪਣ ਵੀ ਤੁਹਾਡਾ ਮਨ ਕਾ ਜਿਹੜਾ ਚਾਅ ਹੈ ਤੁਹਾਡਾ, ਉਹ ਵੀ ਤੁਸੀਂ ਪੂਰਾ ਕਰ ਸਕਦੇ ਹੋ, ਪਰ ਤੁਹਾਡੇ ਨਾਲ ਦਿਲ ਦੀਆਂ ਗੱਲਾਂ, ਪੰਜਾਬ ਦੀਆਂ ਗੱਲਾਂ, ਗਹਿਰਾਈ ਦੀਆਂ ਗੱਲਾਂ ਅਤੇ ਆਤਮਾ ਦੀਆਂ ਗੱਲਾਂ, ਇੱਦਾਂ ਦੀਆਂ ਗੱਲਾਂ ਕਰਨ ਉਹ ਕਲਾਕਾਰ ਆ ਰਿਹਾ ਜਿਹੜਾ ਕਿ ਬਹੁਤ ਵਧੀਆ ਅਤੇ ਸਾਫ਼ ਸੁਥਰੀ ਗਾਇਕੀ ਦੇ ਨਾਲ ਉੱਥੇ ਵੀ ਬੜੇ ਪੰਜਾਬ ਦੇ ਵਿੱਚ, ਇੰਡੀਆ 'ਚ ਵੀ ਸਾਰੇ ਪ੍ਰੋਗਰਾਮ ਕਰ ਰਹੇ ਹਨ। ਇੱਥੇ ਵੀ ਉਹਨਾਂ ਦਾ ਜਿਹੜਾ ਪੂਰੀ ਸਾਰੀ ਟੀਮ, ਜਿਹੜਾ ਉਹਨਾਂ ਦਾ ਪੂਰਾ ਬੈਂਡ ਹੈ, ਉਹ ਉੱਥੋਂ ਨਾਲ ਲੈ ਕੇ ਆ ਰਹੇ ਨੇ। ਸੋ ਉਹ ਕਲਾਕਾਰ ਕੌਣ ਹੋ ਸਕਦਾ ਹੈ? ਤੁਸੀਂ ਸੋਚਦੇ ਹੋਵੋਗੇ ਅਜੇ ਮੈਂ ਨਾਂ ਹੀ ਨਹੀਂ ਲਿਆ। ਉਹ ਕਲਾਕਾਰ ਹੈ ਤੁਹਾਡਾ ਆਪਣਾ, ਜਿਸ ਨੂੰ ਤੁਸੀਂ ਬਹੁਤ ਪਸੰਦ ਕਰਦੇ ਹੋ, ਕੰਵਰ ਗਰੇਵਾਲ, ਜਿਹੜਾ ਕਦੇ ਕਹਿੰਦਾ ਸੀ ਜੱਟਾ ਖਿੱਚ ਤਿਆਰੀ ਪੰਗਾ ਪੈ ਗਿਆ ਸੈਂਟਰ ਨਾਲ। ਜਦੋਂ ਕਿਸਾਨੀ ਸੰਘਰਸ਼ ਸੀ ਉਦੋਂ ਵੀ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਝੰਜੋੜਿਆ ਵੀ ਉੱਠੋ, ਤਗੜੇ ਹੋਵੋ, ਪੰਜਾਬ ਦੇ ਨਾਲ ਖਲੋ ਜਾਓ। ਸੋ ਉਹ ਕਲਾਕਾਰ ਹੁਣ ਤੁਹਾਡੇ ਇੱਥੇ ਕਚਹਿਰੀ ਦੇ ਵਿੱਚ, ਅਮਰੀਕਾ ਦੇ ਵਿੱਚ ਆਪਣਾ ਪੂਰੀ ਟੀਮ ਦੇ ਨਾਲ ਜਗ੍ਹਾ ਜਗ੍ਹਾ ਤੇ ਜਾ ਕੇ ਤੁਹਾਡੇ ਨਾਲ ਸ਼ੋਅ ਕਰਨ ਆ ਰਿਹਾ। ਸੋ ਉਮੀਦ ਹੈ ਕਿ ਤੁਸੀਂ ਉਸ ਕਲਾਕਾਰ ਨੂੰ ਪੂਰਾ ਨਿੱਘੀ ਜੀ ਆਇਆਂ ਅਤੇ ਪੂਰਾ ਗਰਮ ਜੋਸ਼ੀ ਦੇ ਨਾਲ ਉਸ ਕੰਵਰ ਗਰੇਵਾਲ ਦਾ ਤੁਸੀਂ ਇੱਥੇ ਅਤੇ ਉਸ ਦੀ ਟੀਮ ਦਾ welcome ਕਰੋਗੇ। ਇਹਨਾਂ ਦੇ ਸ਼ੋਅ ਜਿਹੜੇ ਅਜੇ ਹੁਣੇ ਹੀ ਥੋੜ੍ਹਾ ਚਿਰ ਅਸੀਂ ਪਹਿਲਾਂ ਅਨਾਉਂਸ ਕੀਤੇ ਸੀ, ਜਿੱਥੇ ਜਿੱਥੇ ਹੁਣ ਤੱਕ ਜਿਹੜੇ ਫਾਈਨਲ ਹੋ ਚੁੱਕੇ ਨੇ ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ। ਛੱਬੀ ਜੁਲਾਈ ਨੂੰ ਹੌਫਸਟਰਾ ਯੂਨੀਵਰਸਿਟੀ ਲੌਂਗ ਆਈਲੈਂਡ ਨਿਊਯਾਰਕ ਵਿੱਚ ਇਹ ਸ਼ੋਅ ਹੋ ਰਿਹਾ ਹੈ ਛੱਬੀ ਜੁਲਾਈ ਨੂੰ, ਜਿਸ ਨੂੰ ਕਿ ਕਾਲਾ ਜੰਡੀ ਜੀ, ਪ੍ਰਦੀਪ ਗਿੱਲ ਜੀ, ਟੋਨੀ ਮਲਦਾਨੀ ਜੀ, ਧੀਰਾ ਬਰਾੜ ਜੀ ਅਤੇ ਉਹਨਾਂ ਦੀ ਸਾਰੀ ਬੜੀ ਇੱਕ ਵੱਡੀ ਟੀਮ ਹੈ ਅਤੇ ਸਾਰੇ ਰਲ ਕੇ ਇਸ ਜਿਹੜੇ ਸ਼ੋਅ ਨੂੰ ਕਰਾ ਰਹੇ ਹਨ। ਅਤੇ ਡੈਲਸ ਦੇ ਵਿੱਚ ਇਹ ਜਿਹੜਾ ਹੈ ਸੋਨੂ ਜੀ, ਸੋਨੂ ਢਿੱਲੋਂ ਜੀ, ਉਹਨਾਂ ਦੀ ਸਾਰੀ ਟੀਮ ਜਿਹੜੀ ਇਹ ਪ੍ਰੋਗਰਾਮ ਕਰਾ ਰਹੀ ਹੈ। ਅਤੇ ਸਿਆਟਲ ਦੇ ਵਿੱਚ ਜੱਗੀ ਜੀ, ਜਿਨ੍ਹਾਂ ਨੇ ਪਹਿਲਾਂ ਵੀ ਇਹ ਪ੍ਰੋਗਰਾਮ ਕਰਾਇਆ ਸੀ ਕੰਵਰ ਗਰੇਵਾਲ ਜੀ ਦਾ, ਉਹ ਕਰਾ ਰਹੇ ਹਨ। ਫੀਨਿਕਸ ਦੇ ਵਿੱਚ ਅ, ਮਨਜੀਤ ਵਾਲੀਆ, ਜਿਹੜੇ ਕਿ ਆਪ ਮੀਡੀਆ ਦੇ ਵਿੱਚ ਹਨ ਅਤੇ ਉਹਨਾਂ ਦੀ ਸਮੁੱਚੀ ਟੀਮ ਉਹਦੇ ਨਾਲ ਹੋਰ ਬੜੇ ਵਧੀਆ ਜਿਹੜੇ ਸਪਾਂਸਰ ਉਹਨਾਂ ਨਾਲ ਲੱਗੇ ਹਨ, ਉਹ ਸਾਰੇ ਕਰਾ ਰਹੇ ਹਨ। ਅਤੇ ਫਰਿਜ਼ਨੋ ਦੇ ਵਿੱਚ ਵੀ ਸਾਡੀ ਇੱਕ ਬਹੁਤ ਵਧੀਆ ਜਿਹੜੀ ਆਈ ਓ ਸੀ ਪੰਜਾਬੀ ਇੱਕ ਸੰਸਥਾ ਹੈ, ਜਿਹੜੇ ਸਮੇਂ-ਸਮੇਂ ਦੇ ਉੱਤੇ ਇੰਟਰਨੈਸ਼ਨਲ ਪ੍ਰੋਗਰਾਮ ਕਰਾਉਂਦੇ ਰਹਿੰਦੇ ਹਨ, ਉਹ ਸਾਰੇ ਕਰਾ ਰਹੇ ਹਨ। ਅਤੇ ਸ਼ਿਕਾਗੋ ਦੇ ਵਿੱਚ ਹੈਪੀ ਹੀਰ ਅਤੇ ਉਹਨਾਂ ਦੀ ਜਿਹੜੀ ਸਾਰੀ ਇਹ ਟੀਮ ਜਿਹੜੀ ਇਹ ਇਹ ਸ਼ੋਅ ਕਰਾ ਰਹੇ ਹਨ। ਇਹ ਸਾਡੇ ਸ਼ੋਅ ਜਿਹੜੇ ਹਨ ਅ, ਜੁਲਾਈ ਦੇ ਤੀਜੇ ਹਫ਼ਤੇ ਤੋਂ ਲੈ ਕੇ ਅਗਸਤ ਦੇ ਐਂਡ ਤੱਕ ਚੱਲਣਗੇ। ਬਾਕੀ ਸ਼ਹਿਰਾਂ ਦੇ ਵਿੱਚ ਵੀ ਸਾਡੀ ਜਿੱਦਾਂ ਦਿਨਾਂ ਦੇ ਵਿੱਚ ਪੋਰਟਲੈਂਡ, ਅ, ਜੋ ਕਿ ਸੇਲਮ, ਉੱਥੇ ਸੈਕਰਾਮੈਂਟੋ, ਬੇ ਏਰੀਆ, ਹੂਸਟਨ, ਅ, ਇਹਨਾਂ ਚਾਰ ਪੰਜ ਸ਼ਹਿਰਾਂ 'ਚ ਵੀ ਗੱਲਬਾਤ ਹੋ ਰਹੀ ਹੈ। ਸੋ ਇੱਕ ਇੱਕ ਪੰਜ ਕੁ ਛੇ ਹਫ਼ਤੇ ਦਾ ਟੂਰ ਹੈ। ਇਸ ਦੇ ਵਿੱਚ ਅਸੀਂ ਇੰਨੇ ਕੀ ਜਿੰਨੇ ਲਿਮਟਿਡ ਸ਼ੋਅ ਕਰ ਸਕਾਂਗੇ। ਕਈ ਹੋ ਸਕਦਾ ਕਈ ਸ਼ਹਿਰਾਂ ਦੇ ਵਿੱਚ ਸਮੇਂ ਦੀ ਘਾਟ ਨੂੰ ਦੇਖਦਿਆਂ ਹੋਇਆਂ ਅ, ਨਾ ਜਾਇਆ ਜਾਵੇ। ਸੋ ਬਾਕੀ ਜਿਹੜੇ ਸ਼ਹਿਰ ਰਹਿੰਦੇ ਹਨ, ਅ, ਜੇ ਤੁਸੀਂ ਸ਼ੋਅ ਕਰਾਉਣਾ ਚਾਹੁੰਦੇ ਹੋ, ਅ, ਕੰਵਰ ਗਰੇਵਾਲ ਅਤੇ ਉਹਨਾਂ ਦੀ ਸਾਰੀ ਸਮੁੱਚੀ ਟੀਮ ਦਾ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਇਸ ਗੱਲ ਦਾ ਅਸੀਂ ਵਾਅਦਾ ਕਰਦੇ ਹਾਂ, ਦਾਅਵਾ ਕਰਦੇ ਹਾਂ ਕਿ ਇੱਕ ਇੱਕ ਬਹੁਤ ਹੀ ਵਧੀਆ ਇੱਕ ਪਰਿਵਾਰਕ ਸ਼ੋਅ ਅਤੇ ਯਾਦਗਾਰੀ ਸ਼ੋਅ ਹੋ ਕੇ ਨਿਬੜੇਗਾ ਅਤੇ ਅਸੀਂ ਸਾਰੇ ਹੀ ਉਸ ਕਲਾਕਾਰ ਨੂੰ, ਕੰਵਰ ਗਰੇਵਾਲ ਜੀ ਨੂੰ, ਸਾਰੇ ਹੀ ਅਮਰੀਕਾ ਦੇ ਪੰਜਾਬੀਆਂ ਵੱਲੋਂ, ਅ, ਖਾਸ ਕਰਕੇ ਨਿਊਯਾਰਕ ਇੱਥੋਂ ਦੇ ਪੰਜਾਬੀਆਂ ਵੱਲੋਂ, ਸਾਰਿਆਂ ਦੇ ਵੱਲੋਂ ਅਸੀਂ ਉਹਨਾਂ ਨੂੰ ਇੱਥੇ ਪਹੁੰਚਣ ਦੇ ਉੱਤੇ ਨਿੱਘੀ ਜੀ ਆਇਆਂ ਕਹਿੰਦੇ ਹਾਂ ਅਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਇੱਥੇ ਇੰਤਜ਼ਾਰ ਕਰ ਰਹੇ ਹਾਂ ਕਿ ਛੇਤੀ ਤੋਂ ਛੇਤੀ ਆ ਕੇ ਉਹ ਆਪਣੇ ਜਿਹੜੇ ਪ੍ਰੋਗਰਾਮ ਜਿਹੜੇ ਬੜੇ ਲੰਮੇ ਸਮੇਂ ਤੋਂ ਜਿਹੜੇ ਉਹਨਾਂ ਦੇ ਸਰੋਤੇ ਉਹਨਾਂ ਨੂੰ ਉਡੀਕ ਰਹੇ ਹਨ, ਉਹਨਾਂ ਦੇ ਨਾਲ ਆਪਣੀਆਂ ਗੱਲਾਂ ਦੇ ਰਾਹੀਂ, ਗੀਤਾਂ ਦੇ ਰਾਹੀਂ ਜ਼ਰੂਰ ਸਾਂਝ ਪਾਉਣਗੇ। ਸੋ ਬੜੀ ਛੇਤੀ ਤੁਹਾਡੇ ਨਾਲ ਹਰ ਸ਼ਹਿਰ ਦੇ ਵਿੱਚ ਅ, ਮੇਰੀ ਵੀ ਇਸੇ ਬਹਾਨੇ ਮੁਲਾਕਾਤ ਹੋ ਜਾਏਗੀ। ਕਹਿੰਦੇ ਹਨ ਕਿ ਨਦੀ ਨਾਮ ਸੰਜੋਗੀ ਮੇਲੇ। ਹੁਣ ਮੈਨੂੰ ਤੇ ਸਾਰਾ ਪਿੰਡ ਆਪਣਾ ਮਿੱਤਰਾਂ ਦਾ ਹੀ ਲੱਗਦਾ, ਕਿਉਂਕਿ ਬੜੇ ਲੰਮੇ ਸਮੇਂ ਤੋਂ ਸਾਡੇ ਸਾਰੇ ਪੰਜਾਬੀਆਂ ਦੇ ਨਾਲ ਬੜੀ ਲੰਮੀ ਸਾਂਝ ਹੈ, ਕਿਉਂਕਿ ਕੋਈ ਇੱਦਾਂ ਦਾ ਸ਼ਹਿਰ ਨਹੀਂ ਜਿੱਥੇ ਅਸੀਂ ਸ਼ੋਅ ਲੈ ਕੇ ਨਹੀਂ ਜਾਂਦੇ ਰਹੇ। ਬੜੇ ਜਿੰਨੇ ਵੀ ਕਲਾਕਾਰ ਹੈ, ਦਿਲਜੀਤ ਦੋਸਾਂਝ ਤੋਂ ਲੈ ਕੇ, ਬਿੰਦਰ ਰਿਖੀ ਤੋਂ ਲੈ ਕੇ, ਹਰਭਜਨ ਮਾਨ, ਨਛੱਤਰ, ਜਿੰਨਿਆਂ ਦਾ ਵੀ ਨਾਂ ਲੈ ਲਈਏ, ਸਾਰੇ ਕਲਾਕਾਰ ਸਾਡੇ ਆਪਣੇ ਹਨ। ਅ, ਅਸੀਂ ਉਹਨਾਂ ਦੇ ਨਾਲ ਪ੍ਰੋਗਰਾਮ ਸਾਰੇ ਹੀ ਇਕੱਲੇ ਇਕੱਲੇ ਸ਼ਹਿਰ 'ਚ ਇੱਦਾਂ ਹੀ ਲੱਗਦਾ ਸੀ ਕਿ ਜਿੱਦਾਂ ਮੈਂ ਆਪਣੇ ਪਿੰਡ ਹੀ ਆਇਆ ਵਾਂ। ਹੁਣ ਫਿਰ ਮੈਂ ਆਪਣੇ ਪਿੰਡ ਕੰਵਰ ਗਰੇਵਾਲ ਦੀ ਟੀਮ ਦੇ ਨਾਲ ਆ ਰਿਹਾ ਤੇ ਤੁਹਾਨੂੰ ਸਾਰਿਆਂ ਨੂੰ ਫਿਰ ਇੱਕ ਵਾਰੀ ਆ ਕੇ ਆਪਾਂ ਮਿਲਦੇ ਹਾਂ ਤੇ ਪੁਰਾਣੀਆਂ ਬਾਤਾਂ ਪਾਵਾਂਗੇ, ਪੁਰਾਣੀਆਂ ਗੱਲਾਂ ਕਰਾਂਗੇ। ਸੋ ਆਓ, ਬੜੀ ਛੇਤੀ ਫਿਰ ਤੁਹਾਡੇ ਨਾਲ ਹੁੰਦੀ ਹੈ ਮੁਲਾਕਾਤ। ਧੰਨਵਾਦ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।